ਪਿੰਡ ਕੋਟਲਾ ਸੂਦਾਂ ਦੇ ਵਿੱਚ ਮੌਜੂਦ ਆ ਏਕਤਾ ਲਹਿਰ ਦੀ ਟੀਮ, ਜਿੱਥੇ ਅੱਜ ਇੱਕ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ। ਗਊਸ਼ਾਲਾ ਕਹਿੰਦੇ ਉੱਤਮ ਸੇਵਾ, ਗਊ ਸੇਵਾ ਉੱਤਮ ਸੇਵਾ ਗਿਣੀ ਗਈ ਆ। ਗਊਸ਼ਾਲਾ ਦਾ ਅੱਜ ਇੱਥੇ ਨੀਂਹ ਪੱਥਰ ਰੱਖਿਆ ਗਿਆ ਵਾ। ਇੱਥੇ ਇੱਕ ਵਿਰਧ ਆਸ਼ਰਮ ਵੀ ਆ, ਇਹਦੇ ਨਾਲ ਨਾਲ ਬੱਚਿਆਂ ਨੂੰ ਇੱਥੇ ਅਸੀਂ ਅੱਗੇ ਵੀ ਆਏ ਆ, ਕਿਤਾਬਾਂ ਤੇ ਕਾਪੀਆਂ ਵੀ ਵੰਡੀਆਂ ਜਾਂਦੀਆਂ। ਅੱਜ ਦੇ ਮੁੱਖ ਮਹਿਮਾਨ ਵੀ ਸਾਡੇ ਨਾਲ ਮੌਜੂਦ ਨੇ, ਜੋਲ ਕਿਸ਼ੋਰ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਕੰਮ ਕੀਤਾ ਜਾਂਦਾ ਵਾ। ਇਹਨਾਂ ਨੇ ਪਹਿਲੇ ਵੀ ਸੱਦਿਆ, ਅੱਜ ਵੀ ਸੱਦਿਆ ਜੀ। ਮੈਂ ਪਹਿਲੇ ਤੁਹਾਡੇ ਨਾਲ ਹੀ ਗੱਲਬਾਤ ਕਰਾਂਗਾ ਜੀ। ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਅੱਜ ਕੋਟਲਾ ਸੂਦਾਂ, ਤਲਵੰਡੀ ਸਲੇਮ, ਤਹਿਸੀਲ ਨਕੋਦਰ, ਜਲੰਧਰ ਵਿੱਚ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ। ਇੱਥੇ ਜਿਹੜੀਆਂ ਜ਼ਖਮੀ ਗਊਆਂ ਹੋਈਆਂ, ਉਹਨਾਂ ਨੂੰ ਇੱਥੇ ਲਿਆ ਕੇ ਉਹਦਾ ਇਲਾਜ ਵੀ ਕੀਤਾ ਜਾਏਗਾ। ਕਿਤੇ ਵੀ ਸਾਨੂੰ ਪਤਾ ਲੱਗੇ ਜਾਂ 10, 20, 30, 50 ਕਿਲੋਮੀਟਰ ਤੇ, ਉਹਨਾਂ ਨੂੰ ਲਿਆ ਕੇ ਇੱਥੇ ਇਲਾਜ ਵੀ ਕੀਤਾ ਜਾਊ, ਤਾਂ ਕਿ ਇਹਨਾਂ ਦਾ ਇੱਥੇ ਆਪਣਾ ਜੀਵਨ ਬਹੁਤ ਵਧੀਆ, ਉਹਨਾਂ ਦੀ ਸੇਵਾ ਹੋ ਸਕੇ। ਔਰ ਗਊਸ਼ਾਲਾ ਔਰ ਹਸਪੀਟਲ ਦੋਨਾਂ ਦਾ ਅੱਜ ਨੀਂਹ ਪੱਥਰ ਰੱਖਿਆ। ਹਾਂਡਾ ਸਾਹਿਬ ਆਏ ਆ, ਡਾਕਟਰ ਕੌਸ਼ਲ ਸਾਹਿਬ ਆਏ ਆ, ਉਹਨਾਂ ਦੇ ਮਿਸਜ਼ ਆਏ ਆ, ਖੁੱਗਰ ਸਾਹਿਬ ਆਏ ਆ, ਹੋਰ ਰਾਮ ਮੂਰਤੀ ਜੀ ਆ, ਹੋਰ ਸਾਡੇ ਆਪਣੇ ਸਾਹਿਬਾਨ ਆਏ ਆ। ਇਹ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹ ਸ਼ੁਭ ਕੰਮ ਜਿਹੜਾ ਇਸ ਵਿੱਚ ਕਰਾਉਣਾ ਚਾਹੁੰਦੇ ਸੀ।
ਬਹੁਤ ਵਧੀਆ ਜੀ, ਕਹਿੰਦੇ ਗਊਸ਼ਾਲਾ ਦਾ ਵੀ ਆ, ਨਾਲ ਹਸਪੀਟਲ ਦਾ ਵੀ ਆ। ਇਹਨਾਂ ਦਾ ਇੱਕ ਹੋਰ ਕਹਿਣਾ ਜਿਹੜਾ ਬਹੁਤ ਵਧੀਆ ਲੱਗਾ, ਜਿਹੜੀਆਂ ਜ਼ਖਮੀ ਗਊਆਂ ਆ, ਜੇ ਚਾਹੇ ਕਹਿੰਦੇ 20 ਕਿਲੋਮੀਟਰ ਹੋਵੇ, 30 ਕਿਲੋਮੀਟਰ ਹੋਵੇ, ਉੱਥੇ ਇੱਥੇ ਲਿਆ ਕੇ ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਅੱਜ ਦੇ ਮੁੱਖ ਮਹਿਮਾਨ ਸਾਡੇ ਨਾਲ ਮੌਜੂਦ ਨੇ। ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜੀ, ਬਹੁਤ ਵੱਡੀ ਸੇਵਾ ਕੀਤੀ। ਸਭ ਤੋਂ ਪਹਿਲੇ ਸਵਾਗਤ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
ਧੰਨਵਾਦ ਜੀ, ਏਕਤਾ ਲਹਿਰ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਨਾਂ ਦੱਸਿਓ ਜੀ ਪਹਿਲੇ ਆਪਣਾ।
ਮੈਂ ਡਾਕਟਰ ਰਣਵੀਰ ਕੌਸ਼ਲ, ਪ੍ਰੋਪਰਾਈਟਰ ਕੌਸ਼ਲ ਮਲਟੀ ਸਪੈਸ਼ਲਿਟੀ ਹਸਪੀਟਲ ਜੀ। ਕਪੂਰਥਲਾ।
ਕਪੂਰਥਲਾ। ਸਰ, ਅੱਜ ਕੀ ਕਹਿਣਾ ਚਾਹੋਗੇ ਅੱਜ?
ਇਹ ਸਾਰਾ ਇਹਨਾਂ ਦੀ ਪ੍ਰੇਰਨਾ ਜੀ। ਜੀ। ਮੇਨਲੀ ਜਿਹੜੀ ਗਊਸ਼ਾਲਾ ਹੈ, ਇੰਜਰਡ ਗਊ ਜਿਹੜੀਆਂ ਹੈਗੀਆਂ, ਜਿਹੜੇ ਜ਼ਖਮੀ ਗਊਆਂ ਹੈ, ਉਹਨਾਂ ਦੇ ਲਈ ਹੈ।
ਉਹਨਾਂ ਦੇ ਲਈ ਹੈ।
ਹਾਂ, ਕਿਤੇ ਵੀ ਹੋਵੇ, ਅਸੀਂ ਉਹਦਾ ਲੈ ਕੇ ਵੀ ਆਵਾਂਗੇ, ਉਹਦਾ ਇਲਾਜ ਵੀ ਕਰਾਂਗੇ, ਉਹਨੂੰ ਠੀਕ ਕਰਕੇ ਫਿਰ ਭੇਜਾਂਗੇ। ਜੀ। ਸਾਡੀ ਸਲਾਹ ਹੈ ਅਗਲੇ ਵੀ ਜੇ ਉਹਨਾਂ ਨੂੰ ਭੇਜੇ ਵੀ ਨਾ, ਇੱਥੇ ਗੋਬਰ ਗੈਸ ਪਲਾਂਟ ਲੱਗ ਜਾਵੇ ਜਾਂ ਗੋਬਰ ਦੀ ਇਸਤੇਮਾਲ ਕੀਤੀ ਜਾਵੇ, ਅਗਰਬੱਤੀ ਬਣ ਸਕਦੀ, ਦੂਜੀ ਬਣ ਸਕਦੀ ਹੈ, ਬਾਇਓ ਗੈਸ ਪਲਾਂਟ ਚੱਲ ਸਕਦਾ, ਖਾਦ ਬਣਦੀ ਹੈ, ਹੋਰ ਵੀ ਕਈ ਗਊ ਤੇ ਇਵਨ ਮੂਰਤੀਆਂ ਬਣਦੀਆਂ।
ਗੋਹੇ ਦੇ ਗੋਬਰ ਤੋਂ।
ਜੀ, ਜੀ, ਜੀ।
ਤੇ ਉਹ ਗੋਬਰ ਅਰਨਿੰਗ ਯੂਨਿਟ ਬਣੂਗਾ।
ਜੀ, ਜੀ, ਜੀ।
ਠੀਕ ਹੈ ਜੀ, ਉਹ ਸਾਡਾ ਉਹੀ ਪ੍ਰੋਸੈਸ ਹੈ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਦੋਸਤਾਂ ਨਾਲ, ਇਹਨਾਂ ਦੀ ਗਾਈਡੈਂਸ, ਇੱਧਰ ਦੋ ਗਾਈਡ ਮੇਰੇ ਕੋਲ ਖੜ੍ਹੇ ਆ, ਸਾਡਾ ਸਾਥ ਤੇ ਇਹਨਾਂ ਦੀ ਗਾਈਡੈਂਸ ਨਾਲ ਅਸੀਂ ਸਾਰਾ ਕੁਝ ਕਰ ਰਹੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਰ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਜੀ ਚੰਦਰ ਮੋਹਨ ਹਾਂਡਾ।
ਜੀ।
ਮੈਂ ਬੀਜੇਪੀ ਕਾਊ ਪ੍ਰੋਟੈਕਸ਼ਨ ਸੈੱਲ ਦਾ ਪੰਜਾਬ ਦਾ ਕਨਵੀਨਰ।
ਜੀ।
ਤੇ ਆਹ ਜਿਹੜਾ ਅੱਜ ਦਾ ਉਪਰਾਲਾ ਹੈ, ਇਸ ਇਲਾਕੇ ਵਾਸਤੇ ਬਹੁਤ ਵੱਡਾ ਉਪਰਾਲਾ ਹੈ। ਗਊਸ਼ਾਲਾ, ਅੱਜ ਦਾ ਜਿਹੜਾ ਟਾਈਮ ਚੱਲਦਾ ਪਿਆ, ਕਿੰਨਾ ਕੁ ਆਪਾਂ ਸਮਝਦੇ ਹਾਂ ਧਰਮ ਦੇ ਪ੍ਰਤੀ ਜਾਂ ਸਨਾਤਨ ਦੇ ਪ੍ਰਤੀ ਕੀ ਲੋਕਾਂ ਦੀ ਉਹ ਹੈ, ਮਤਲਬ ਰੁਝਾਨ, ਲੇਕਿਨ ਇਹ ਬਾਊ ਜੁਗਲ ਕਿਸ਼ੋਰ ਜੀ ਨੇ, ਡਾਕਟਰ ਸਾਹਿਬ ਨੇ, ਸਾਰਿਆਂ ਨੇ ਮਿਲ ਕੇ, ਪਾਰਟੀਕੂਲਰ ਬਾਊ ਜੁਗਲ ਕਿਸ਼ੋਰ ਜੀ, ਇਹ ਜਿਹੜਾ ਉਪਰਾਲਾ ਕੀਤਾ, ਇਹ ਆਪਣੇ ਇਲਾਕੇ ਵਿੱਚ ਬਹੁਤ ਵੱਡਾ ਉਪਰਾਲਾ ਹੈ। ਔਰ ਸਾਰੇ ਇਲਾਕੇ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਵੀ ਸਾਰਾ ਸਮੂਹ ਇਲਾਕਾ ਇਸ ਵਿੱਚ ਆਪਣਾ ਯੋਗਦਾਨ ਪਾਵੇ ਤੇ ਇਹਨੂੰ ਮਜ਼ਬੂਤੀ ਨਾਲ ਗਊਸ਼ਾਲਾ ਨੂੰ ਆਪਾਂ ਖੜ੍ਹਾ ਕਰੀਏ। ਤੇ ਜਿਵੇਂ ਬਾਊ ਜੀ ਹੋਰਾਂ ਨੇ ਦੱਸਿਆ ਵੀ ਇਹ ਜਿਹੜੀਆਂ ਗਊਆਂ ਇੰਜਰਡ ਹੋਣਗੀਆਂ, ਡਾਕਟਰ ਸਾਹਿਬ ਨੇ ਵੀ ਦੱਸਿਆ, ਇਹ ਸਾਰਾ ਇਲਾਜ ਇੱਥੇ ਕੀਤਾ ਜਾਏਗਾ। ਤੇ ਸਾਰੇ ਇਲਾਕੇ ਦੇ ਸਾਰੇ ਪੱਤਰਕਾਰ ਸਾਹਿਬਾਨ ਦਾ ਜਿਹੜੇ ਇੱਥੇ ਆਏ ਨੇ, ਹੋਰ ਵੀ ਸਾਰੇ ਮੇਰੇ ਸੱਜਣ ਜਿਹੜੇ ਆਏ ਨੇ, ਸਭ ਦਾ ਇੱਥੇ ਬਹੁਤ ਧੰਨਵਾਦ। ਤੇ ਆਪਾਂ ਸਾਰਿਆਂ ਨੇ ਮਿਲ ਕੇ ਮਜ਼ਬੂਤੀ ਨਾਲ ਇਸ ਗਊਸ਼ਾਲਾ ਨੂੰ ਖੜ੍ਹਾ ਕਰਨਾ ਹੈ, ਇਹੀ ਮੇਰਾ ਸੰਦੇਸ਼ ਹੈ। ਅਸੀਂ ਬਾਊ ਜੀ ਦੇ ਨਾਲ, ਡਾਕਟਰ ਸਾਹਿਬ ਦੇ ਨਾਲ, ਸਾਰਿਆਂ ਦੇ ਨਾਲ ਹਾਂ। ਠੀਕ।
ਸਰ, ਇੱਕ ਸਵਾਲ ਜ਼ਰੂਰੀ ਮੈਂ ਪੁੱਛਣਾ ਚਾਹਾਂਗਾ, ਤੁਸੀਂ ਬੀਜੇਪੀ ਦਾ ਨਾਂ ਲਿਆ, ਇਸ ਕਰਕੇ ਬਹੁਤ ਸਾਰੀਆਂ ਗਊਸ਼ਾਲਾ ਨੇ ਜਿੱਥੇ ਕਿ ਜ਼ਖਮੀ ਜਾਂ ਅਪਾਹਜ ਗਊਆਂ ਨੂੰ ਨਹੀਂ ਰੱਖਿਆ ਜਾਂਦਾ, ਉਹ ਅਕਸਰ ਹੀ ਆਪਾਂ ਨੂੰ ਸੜਕ ਤੇ ਮਿਲਦੀਆਂ ਨੇ।
ਦੇਖੋ ਵੀਰ ਜੀ, ਇਹ ਨਾ ਜਿਹੜੀ ਪ੍ਰੋਬਲਮ ਹੈ ਸਾਰੇ ਹਿੰਦੁਸਤਾਨ 'ਚ ਹੀ ਹੈ।
ਬਿਲਕੁਲ ਜੀ, ਮੈਂ ਇਹੀ ਕਹਿਣਾ ਚਾਹੁੰਦਾ।
ਆਪਾਂ ਬੜੀ ਦੂਰ ਤੱਕ ਜਦੋਂ ਟਰੈਵਲ ਕਰਦੇ ਹਾਂ, ਲੇਕਿਨ ਇੱਦਾਂ ਹੈ, ਸਾਡੇ ਕੋਲ ਦੋ ਚਾਰ ਸੁਝਾਅ ਹੈ, ਜਿਨ੍ਹਾਂ ਵਿੱਚੋਂ ਮੈਂ ਇੱਕ ਸੁਝਾਅ ਤੁਹਾਨੂੰ ਦੱਸਣ ਵੀ ਜਾ ਰਿਹਾ ਵੀ ਸਾਰੀਆਂ ਸਰਕਾਰਾਂ ਵਾਸਤੇ ਸਾਰੇ ਪਿੰਡ ਜ਼ਿਆਦਾ ਗਾਈਆਂ ਨਾ, ਕੋਈ ਗੁੱਸਾ ਨਾ ਕਰੇ, ਗੱਲ ਥੋੜ੍ਹੀ ਜਿਹੀ ਸਾਫ਼ ਹੈ। ਜਿਹੜੀਆਂ ਜ਼ਿਆਦਾ ਸਾਰੀਆਂ ਗਾਵਾਂ ਨਾ ਆਪਣੇ ਆਮ ਪਿੰਡਾਂ 'ਚ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀਆਂ, ਉਦੋਂ ਟਰਾਲੀਆਂ ਤੇ ਪਾ ਕੇ ਸ਼ਹਿਰਾਂ ਦੀ ਬਾਉਂਡਰੀ ਦੇ ਉੱਤੇ ਅਕਸਰ ਛੱਡ ਦਿੰਦੇ ਨੇ।
ਜਿਹਦੇ ਨਾਲ
ਜਿਹੜੀਆਂ ਸ਼ਹਿਰੀ ਗਊਸ਼ਾਲਾ ਉਹਨੂੰ ਸਮਵੇਅਰ ਸੰਭਾਲਦੀਆਂ, ਨਹੀਂ ਸੰਭਾਲਦੀਆਂ, ਇਹ ਲਿਟੀਗੇਸ਼ਨ ਵਿੱਚ ਹੀ ਰਹਿੰਦਾ। ਤੇ ਉਹ ਉਸ ਕਾਰਨ ਉਹ ਵਿਚਾਰੀਆਂ ਮਤਲਬ ਸੜਕਾਂ ਤੇ, ਜੀਟੀ ਰੋਡ ਤੇ, ਸ਼ਹਿਰ ਦੇ ਵਿੱਚ ਉਹ ਬੇਸਹਾਰਾ ਬਣ ਕੇ ਲੱਗੀਆਂ ਫਿਰਦੀਆਂ। ਇਹਦੇ ਵਾਸਤੇ ਸਭ ਨਾਲੋਂ ਵੱਡੀ ਇੱਕ ਉਪਰਾਲਾ ਜਿਹੜਾ ਕੋਈ ਸਾਰੇ ਮੁਲਕ ਵਿੱਚ ਹੋ ਸਕਦਾ ਹੈ, ਕਿਸੇ ਦੀ ਕਿਤੇ ਵੀ ਸਰਕਾਰ ਹੋਵੇ, ਕੋਈ ਕਿਸੇ ਵਾਸਤੇ ਪਾਰਟੀਕੂਲਰ ਗੱਲ ਨਹੀਂ ਮੈਂ ਕਰ ਰਿਹਾ, ਵੀ ਹਰ ਪਿੰਡ ਵਿੱਚ ਪੰਚਾਇਤ ਦੀ ਜ਼ਮੀਨ ਹੈ, ਕਿਤੇ 5 ਕਿੱਲੇ, 10 ਕਿੱਲੇ, 20 ਕਿੱਲੇ, 50 ਕਿੱਲੇ, ਇੱਦਾਂ ਜਿੰਨੀ ਵੀ ਹੈ, ਇੱਕ ਪਿੰਡ ਦੇ ਅਨੁਮਾਨ ਮੁਤਾਬਕ ਜਾਂ ਚਾਰ ਪਿੰਡਾਂ ਦੇ ਅਨੁਮਾਨ ਮੁਤਾਬਕ ਇੱਕ ਪਿੰਡ ਵਿੱਚੋਂ ਕਿੱਲਾ, 2 ਕਿੱਲੇ, 3 ਕਿੱਲੇ ਵੀ ਜੇ ਆਪਾਂ ਜਗ੍ਹਾ ਗਊਸ਼ਾਲਾ ਵਾਸਤੇ ਦੇ ਦਈਏ ਤੇ ਉਹ ਤਿੰਨ ਜਾਂ ਚਾਰ ਪਿੰਡਾਂ ਦੀਆਂ ਗਾਈਆਂ ਨੂੰ ਆਰਾਮ ਨਾਲ ਸੰਭਾਲ ਸਕਦੀ ਹੈ, ਬੜੇ ਆਰਾਮ ਨਾਲ। ਲੇਕਿਨ ਇਹ ਸਭ ਨਹੀਂ ਹੁੰਦਾ ਕਿਉਂਕਿ ਪੰਚਾਇਤਾਂ ਦੀਆਂ ਜ਼ਮੀਨਾਂ ਆਪਾਂ ਸਭ ਨੂੰ ਪਤਾ ਹੈ, ਤੁਸੀਂ ਤਾਂ ਪੱਤਰਕਾਰ ਜੇ, ਤੁਹਾਨੂੰ ਪਤਾ ਹੈ ਕਿਵੇਂ ਜਿਹੜੀ ਸਰਕਾਰ ਆ ਗਈ, ਉਹੀ ਉਹਦਾ ਕੋਈ ਪੰਚ ਸਰਪੰਚ ਦੂਜਾ ਤੀਜਾ ਉਹੀ ਨੱਪ ਕੇ ਤੇ ਉਹੀ ਉਹਦਾ ਕੰਮ ਕਰਦਾ ਰਹਿੰਦਾ, ਜਿਸ ਕਾਰਨ ਗਾਈਆਂ ਦੀ ਦੁਰਦਸ਼ਾ ਹੁੰਦੀ ਹੈ। ਜੇ ਇਸ ਮੁੱਢਲੇ ਲੈਵਲ ਤੇ ਹੀ ਸੰਭਾਲ ਹੋ ਜਾਵੇ ਗਾਈਆਂ ਦੀ, ਪਿੰਡ ਲੈਵਲ ਤੇ, ਸ਼ਹਿਰ ਲੈਵਲ ਤੇ ਜੇ ਇਹਦੀ ਸੰਭਾਲ ਹੋ ਜਾਵੇ ਤੇ ਮੈਂ ਸਮਝਦਾ ਵੀ ਇਹ ਪ੍ਰੋਬਲਮ ਬੜੇ ਤਰੀਕੇ ਨਾਲ, ਬੜੇ ਸੌਖੇ ਤਰੀਕੇ ਹੀ ਖਤਮ ਹੋ ਸਕਦੀ ਹੈ।
ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਸ਼ਰਮਾ ਜੀ।
ਜੀ, ਕੀ ਕਹਿਣਾ ਚਾਹੋਗੇ ਅੱਜ?
ਜੈ ਗੋਪਾਲ, ਜੈ ਗੋਪਾਲ, ਜੈ ਗਊ ਮਾਤਾ ਕੀ। ਇਸ ਤਰ੍ਹਾਂ ਹੈਗਾ ਜੀ, ਗਊਆਂ ਨੂੰ ਤਾਂ ਆਪਣੇ ਸਾਰੇ ਸੰਤ ਮਹਾਤਮਾ ਹੀ ਪਹਿਲੇ ਹੀ ਪੂਜਦੇ ਆ ਰਹੇ ਆ ਤੇ ਸਾਨੂੰ ਵੀ ਸਦਾ ਪੂਜਣਾ ਚਾਹੀਦਾ। ਪਹਿਲੇ ਭਗਵਾਨ ਕ੍ਰਿਸ਼ਨ ਜੀ ਨੇ ਵੀ ਪੂਜਿਆ ਚਾਰੀਆਂ, ਗੁਰੂ ਨਾਨਕ ਦੇਵ ਜੀ ਨੇ ਚਾਰੀਆਂ, ਤੇ ਸਾਡੇ ਰਾਜਾ ਨੇ ਵੀ ਇਹ ਗਊਆਂ ਦੇ ਲਈ ਚਰਾਂਦਾਂ ਛੱਡੀਆਂ ਹੋਈਆਂ ਸੀ। ਕੁਛ ਜਿਹੜੇ ਨਹੀਂ ਗਿਆਨੀ ਲੋਕ ਆ, ਉਹਨਾਂ ਨੇ ਉਹਦੇ ਉੱਤੇ ਕਬਜ਼ਾ ਕੀਤਾ ਹੋਇਆ ਆ ਤੇ ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਆਪ ਜਗ੍ਹਾ ਛੱਡਣੀ ਚਾਹੀਦੀ ਹੈਗੀ ਆ। ਤੇ ਗਊਆਂ ਦੇ ਨੂੰ, ਗਊ ਦੇ ਵਿੱਚ ਹਰ ਤਰ੍ਹਾਂ ਦੇ ਗੁਣ ਹੈਗੇ ਆ। ਗਊ ਨੂੰ ਅਸੀਂ ਗਊ ਮਾਤਾ ਇਸ ਲਈ ਕਹਿੰਦੇ ਹੈਗੇ ਆ ਕਿ ਗਊ ਪੂਜਣੀ ਤਾਂ ਹੈ ਹੀ ਹੈ ਜੀ, ਤੇ ਗਊ ਦਾ ਹਰ ਚੀਜ਼ ਕੱਲਾ ਕੱਲਾ ਅੰਗ ਕੰਮ ਆਉਂਦਾ ਜੀ। ਗਊ ਦਾ ਗੋਬਰ ਵੀ ਕੰਮ ਆਉਂਦਾ, ਗਊ ਦਾ ਮੂਤਰ ਵੀ ਦੇਖ ਲਓ ਹਰ ਕੰਮ ਆਉਂਦਾ ਆ, ਦਵਾਈਆਂ ਦੇ ਲਈ ਤੇ ਸਪਰੇਆਂ ਦੇ ਲਈ ਵੀ ਆਉਂਦਾ ਹੈਗਾ। ਗਊ ਦੇ ਤਾਂ ਹੱਥ ਫੇਰਨਾ ਹੀ ਇਨਸਾਨ ਦੇ ਕਈ ਰੋਗ ਕੱਟੇ ਜਾਂਦੇ ਆ ਜੀ। ਤੇ ਇਸ ਕਰਕੇ ਗ੍ਰੰਥਾਂ 'ਚ ਵੀ ਲਿਖਿਆ ਹੈਗਾ, ਤੁਲਸੀ ਨਾ ਜਾਣੀਏ ਬ੍ਰਿਕਸ਼, ਗਊ ਨਾ ਜਾਣੀਏ ਢੋਰ, ਮਾਂ ਬਾਪ ਨੂੰ ਮਨੁੱਖ ਨਾ ਜਾਣੀਏ ਤਿੰਨੇ ਨੰਦ ਕਿਸ਼ੋਰ ਆ। ਇਸ ਕਰਕੇ ਜਿਹੜੀ ਗਊ ਆ, ਗਊ ਨੂੰ ਇੱਕ ਪਸ਼ੂ ਨਾ ਜਾਣੀਏ, ਗਊ ਨੂੰ ਸਦਾ ਆਪਣਾ ਮਾਤਾ ਰੂਪ ਦਿੱਤਾ ਗਿਆ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਗਊਆਂ ਦੀ ਪੂਜਾ ਕਰਨੀ ਚਾਹੀਦੀ, ਨਾਲ ਗਊਆਂ ਦੀ ਰੱਖਿਆ ਕਰਨੀ ਚਾਹੀਦੀ ਆ। ਅਸੀਂ ਇਹ ਦੇਖਦੇ ਅਕਸਰ ਲੋਕੀ ਕੁੱਟਦੇ ਮਾਰਦੇ ਆ, ਤਾਂ ਹੀ ਇਸ ਸੰਸਾਰ ਦੇ ਵਿੱਚ ਲੋਕੀ ਦੁੱਖ ਭੋਗ ਰਹੇ ਆ।
ਜੀ।
ਮੈਂ ਭਾਰਤੀ ਜਨਤਾ ਪਾਰਟੀ ਮਹਿਲਾ ਮੋਰਚਾ ਸਟੇਟ ਦੇ ਵਿੱਚ ਕਾਰਿਆਕਾਰਨੀ ਮੈਂਬਰ ਹਾਂ।
ਜੀ। ਜੀ।
ਮੈਂ ਅੱਜ ਦੇ ਮੌਕੇ ਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਇਸ ਕੰਮ ਨੂੰ ਅੱਗੇ ਵਧਾਉਣ ਵਾਸਤੇ। ਇਹਦੇ ਵਿੱਚ ਅਸੀਂ ਤਾਂ ਹਜੇ ਇਹਦੀ ਸ਼ੁਰੂਆਤ ਕੀਤੀ ਆ।
ਜੀ।
ਸਾਡੀ ਕੋਸ਼ਿਸ਼ ਤਾਂ ਇਹਦੇ ਵਿੱਚ ਇਹੀ ਹੋਣੀ ਆ ਕਿ ਜਿਹੜੀਆਂ ਜ਼ਖਮੀ ਗਾਈਆਂ ਆ, ਉਹਨਾਂ ਨੂੰ ਲਿਆ ਕੇ ਹੀ ਇੱਥੇ ਉਹਨਾਂ ਦਾ ਇਲਾਜ ਕੀਤਾ ਜਾਵੇ ਤੇ ਇਸੇ ਕਰਕੇ ਅਸੀਂ ਇਹਦਾ ਅੱਜ ਇਹ ਨੀਂਹ ਪੱਥਰ ਰੱਖਿਆ ਹੈ।
ਜੀ, ਕੀ ਨਾਂ ਜੀ ਤੁਹਾਡਾ ਜੀ?
ਮੈਂ ਸਨੇਹ ਕੌਸ਼ਲ ਜੀ।
ਜੀ, ਅੱਜ ਇੱਕ ਗਊਸ਼ਾਲਾ ਦਾ ਇੱਥੇ ਨੀਂਹ ਪੱਥਰ ਰੱਖਿਆ ਗਿਆ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ? ਮੈਂ
ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਅੱਛਾ ਲੱਗ ਰਿਹਾ ਹੈ।
ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਮੈਂ ਕਪੂਰਥਲਾ ਤੋਂ ਜੀ।
ਕਪੂਰਥਲਾ ਤੋਂ।
ਹਾਂ, ਡਾਕਟਰ ਕੌਸ਼ਲ ਮੇਰੇ ਹਸਬੈਂਡ ਨੇ।
ਜੀ, ਜੀ। ਮੈਂ ਜਿਵੇਂ ਡਾਕਟਰ ਸਾਹਿਬ ਨੇ ਵੀ ਗੱਲ ਕੀਤੀ, ਮੈਂ ਤੁਹਾਡੇ ਨਾਲ ਵੀ ਕਰਨਾ ਚਾਹਾਂਗਾ। ਕਈਆਂ ਗਊਆਂ ਨੂੰ ਵੈਸੇ ਹੀ ਅਵਾਰਾ ਸੜਕਾਂ ਤੇ ਛੱਡ ਦਿੱਤਾ ਜਾਂਦਾ, ਸੰਭਾਲਦਾ ਨਹੀਂ ਉਹਨਾਂ ਨੂੰ। ਉਹ ਇੱਕ ਜਗ੍ਹਾ ਬਣ ਗਈ ਜਿੱਥੇ ਇਹਨਾਂ ਨੂੰ ਸੰਭਾਲਿਆ ਜਾਵੇ।
ਜੀ।
ਬਹੁਤ ਵਧੀਆ ਉਪਰਾਲਾ ਲੱਗਾ ਹੁਣ।
ਹਾਂਜੀ, ਹਾਂਜੀ, ਬਹੁਤ ਅੱਛਾ।
ਬਹੁਤ ਬਹੁਤ ਸ਼ੁਕਰੀਆ ਜੀ। ਸਰ।
सभी ऐसे शुभ घड़ी के समय पर सभी गौ सेवा करने वाले लोग आज इस गांव में, तलवंडी सलेम में, ये जो गौ माता का स्थापना हुई है गौशाला की, और ये श्रीमान जुगल जी बड़े गौ सेवक हैं। इन्होंने ये बहुत सारे लोगों से विचार करके ये गौशाला का शुभारंभ कर रहे हैं। यहाँ पे सारे क्षेत्र की बीमार ऐसी गऊ, सही गऊ यहाँ रखी जाएंगी और इस एरिया को गौ सेवा के प्रति सेवा करना जगाने के लिए ये गौशाला शुरू की जा रही है। तो आप सारे क्षेत्रवासी, गांववासियों की जिम्मेदारी है इस गौशाला की संभाल करना।
ਜੀ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਜਵਾਹਰ ਲਾਲ, ਸਰਪੰਚ ਪਿੰਡ ਉੱਗੀ ਤੋਂ ਜੀ।
ਜੀ।
ਮੈਂ ਇਹਨਾਂ ਨਾਲ ਜੁੜਿਆ, ਪੰਡਿਤ ਜੁਗਲ ਕਿਸ਼ੋਰ ਜੀ ਨਾਲ।
ਥੋੜ੍ਹਾ ਜਿਹਾ ਅੱਗੇ ਆ ਜਾਓ। ਜੀ, ਜੀ।
ਜਿਹੜੀ ਅੱਜ ਗਊਸ਼ਾਲਾ ਦਾ ਉਦਘਾਟਨ ਕੀਤਾ, ਇਹ ਸਵਾਮੀ ਪ੍ਰਕਾਸ਼ਾਨੰਦ ਸੇਵਾ ਸੁਸਾਇਟੀ ਗਊਸ਼ਾਲਾ ਦੇ ਨਾਂ ਤੇ ਰੱਖੀ ਗਈ ਆ। ਅਸੀਂ ਬਹੁਤ ਬਹੁਤ ਸਵਾਗਤ ਕਰਦਾ ਹਾਂ ਜਿਹੜੀ ਇੱਥੇ ਦੀ ਟੀਮ ਸਾਡੀ ਆਈ ਆ, ਡਾਕਟਰ ਸਾਹਿਬ, ਹੋਰ ਵੀ ਬਹੁਤ ਪਤਵੰਤੇ ਆਏ। ਸਾਨੂੰ ਇਹਨਾਂ ਦੀ ਲੋੜ ਹੈ, ਕਿਉਂਕਿ ਇੱਥੇ ਗਊਸ਼ਾਲਾ ਦੀ ਬਹੁਤ ਜ਼ਿਆਦਾ ਲੋੜ ਸੀ। ਤੇ ਮੇਨ ਹੈ ਵੀ ਇਹ ਜ਼ਖਮੀ ਗਊਸ਼ਾਲਾ ਬਣਾਉਣੀ ਆ, ਉਹ ਸਭ ਤੋਂ ਵਧੀਆ ਕੰਮ ਆ। ਇਸ ਤੋਂ ਉਪਰੰਤ ਹੋਰ ਕੋਈ ਵਧੀਆ ਕੰਮ ਨਹੀਂ ਹੈਗਾ। ਅਸੀਂ ਆਸ ਕਰਦੇ ਹਾਂ ਵੀ ਸਾਰੇ ਸਹਿਯੋਗ ਦੇਣਗੇ, ਅਸੀਂ ਵੀ ਸਹਿਯੋਗ ਦੇਵਾਂਗੇ ਤੇ ਗਊਸ਼ਾਲਾ ਨੂੰ ਸੁਚਾਰੂ ਰੂਪ ਨਾਲ ਚਲਾਵਾਂਗੇ।
ਇੱਕ ਸਵਾਲ ਪੁੱਛਾਂ, ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ 80 ਸਾਲ ਉਮਰ ਹੈ ਜੀ।
80 ਸਾਲ ਦਾ ਇਹ ਜਵਾਨ ਕਵਾਂਗੇ, ਇੱਕ ਤਾੜੀਆਂ ਜ਼ਰੂਰ ਲਾ ਦਿਓ। 80 ਸਾਲ ਦਾ ਬਜ਼ੁਰਗ ਨਹੀਂ ਕਵਾਂਗੇ ਇਹਨਾਂ ਨੂੰ, 80 ਸਾਲ ਦਾ ਇੱਕ ਜਵਾਨ ਕਵਾਂਗੇ।
81 ਸਾਲ।
81 ਸਾਲ, ਸਾਲ ਇੱਕ ਹੋਰ ਵੱਧ ਗਿਆ ਜੀ। 81 ਸਾਲ ਦੇ ਇਹ ਜਿਹੜੇ ਬਜ਼ੁਰਗ ਨੇ, ਬਜ਼ੁਰਗ ਨਹੀਂ ਕਵਾਂਗੇ, ਮੈਂ ਫਿਰ ਕਵਾਂਗਾ, ਜਵਾਨ ਕਵਾਂਗੇ। ਸਮਾਜਿਕ ਕਾਰਜਕ੍ਰਮ ਇਹ ਕਰਦੇ ਰਹਿੰਦੇ ਨੇ, ਬੱਚਿਆਂ ਨੂੰ ਕਿਤਾਬਾਂ ਦਵਾਉਂਦੇ ਨੇ। ਅੱਜ ਇਹਨਾਂ ਨੇ ਇੱਥੇ ਇੱਕ ਜਿਹੜਾ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆ ਵਾ। ਇਹਨਾਂ ਨੇ ਇੱਕ ਹੋਰ ਗੱਲ ਜਿਹੜੀ ਕਹੀ ਆ, ਇਹ ਬਾਕੀਆਂ ਨੂੰ ਵੀ ਮੈਂ ਇੰਨੀ ਗੱਲ ਕਹਿਣੀ ਚਾਹਾਂਗਾ। ਇਹਨਾਂ ਦਾ ਕਹਿਣਾ ਕਿ ਭਾਵੇਂ 20 ਕਿਲੋਮੀਟਰ ਤੋਂ ਹੋਵੇ, ਭਾਵੇਂ 30 ਕਿਲੋਮੀਟਰ ਤੇ ਹੋਵੇ, ਕੋਈ ਇਹਨਾਂ ਨੂੰ ਫੋਨ ਨੰਬਰ ਕਰੇਗਾ, ਫੋਨ ਤੇ ਕਹੇਗਾ ਕਿ ਗਊਸ਼ਾਲਾ ਕੋਈ ਉੱਥੇ ਤੜਫ ਰਹੀ ਆ ਜਾਂ ਕਿਸੇ ਦੇ ਕੋਈ ਸੱਟ ਫੇਟ ਲੱਗੀ ਆ, ਉਹਦਾ ਇੱਥੇ ਫ੍ਰੀ ਇਲਾਜ ਕੀਤਾ ਜਾਵੇਗਾ। ਕੁਛ ਫੋਨ ਨੰਬਰ ਵੀ ਆ ਜੀ ਤੁਹਾਡਾ, ਦੱਸ ਦਿਓ।
9464102042, ਜੁਗਲ ਕਿਸ਼ੋਰ ਸ਼ਰਮਾ, ਗਊ ਸੇਵਕ।
ਇੱਕ ਵਾਰੀ ਫੋਨ ਨੰਬਰ ਫਿਰ ਦੱਸ ਦਿਓ ਜੀ।
9464102042।
ਮੈਂ ਰਾਮ ਮੂਰਤੀ ਸੂਦ।
ਕਿਹੜਾ ਪਿੰਡ ਹੈ ਜੀ?
ਤਲਵੰਡੀ ਸਲੇਮ।
ਜੀ।
ਮੈਂ ਅੱਜ ਬਹੁਤ ਖੁਸ਼ ਹਾਂ ਵੀ ਸਾਡੇ ਬਜ਼ੁਰਗਾਂ ਦਾ ਜਿਹੜਾ ਕੰਮ ਧਰਿਆ ਸੀ, ਉਹ ਅੱਜ ਪੂਰਾ ਹੋ ਗਿਆ।
ਜੀ।
ਇਸ ਡਾਕਟਰ ਸਾਹਿਬ, ਇਹ ਠਾਂਡਾ ਸਾਹਿਬ, ਜੁਗਲ ਕਿਸ਼ੋਰ ਸਾਹਿਬ ਦੇ, ਇਹਨਾਂ ਨੇ ਸਾਡੇ ਯਾਨੀ ਕਿ ਬਜ਼ੁਰਗਾਂ ਦਾ ਸੁਪਨਾ ਪੂਰਾ ਕਰ ਦਿੱਤਾ।
ਹਾਂ ਜੀ, ਜੀ।
ਅਸੀਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਵੀ ਇਹ ਧਰਮ ਦਾ ਕੰਮ ਧਰਮ ਦੇ ਲੇਖੇ ਲੱਗ ਗਿਆ। ਜੈ ਸ਼੍ਰੀ ਰਾਮ।
ਬਹੁਤ ਬਹੁਤ। ਨਾਂ ਦੱਸਿਓ ਜੀ।
ਹਰੀਦੇਵ ਸ਼ਰਮਾ, ਉੱਗੀ ਤੋਂ।
ਜੀ।
ਸਵਾਮੀ ਪ੍ਰਕਾਸ਼ਾਨੰਦ ਸੇਵਾ ਸਮਿਤੀ, ਜਿਨ੍ਹਾਂ ਦਾ ਬਹੁਤ ਵਧੀਆ, ਉਹਨਾਂ ਦਾ ਆਸ਼ੀਰਵਾਦ ਦੇ ਨਾਲ ਇੱਥੇ ਗਊਸ਼ਾਲਾ ਦਾ ਪੰਡਿਤ ਜੁਗਲ ਕਿਸ਼ੋਰ ਜੀ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਮੈਂ ਆਏ ਹੋਏ ਪਤਵੰਤੇ ਸਾਰੇ ਸੱਜਣਾਂ ਦਾ ਬਹੁਤ ਧੰਨਵਾਦੀ ਹਾਂ ਜੀ। Thank you.
मैं जोगेश्वरानंद।
मैं पूछता हूँ आपसे। स्वामी जी, गौ सेवा उत्तम सेवा गिनी गई है। ਨਾਂ ਦੱਸਣਾ ਜੀ ਆਪਣਾ ਪਹਿਲੇ।
मैं जोगेश्वरानंद प्रकाशानंद महाराज जी का चेला हूँ।
जी, क्या कहना है? जी।
तो गौशाला जो बन रही है, ये बहुत शुभ काम है।
जी।
इससे बढ़िया काम कोई नहीं है। ओम मंगलम भगवान विष्णु मंगलम गरुड़ध्वजा मंगलम पुंडरीकाक्ष मंगलाय तनो हरि।
स्तनो हरि। शान्ताकारं भुजगशयनं पद्मनाभं सुरेशं विश्वाधारं गगनसदृशं मेघवर्णं शुभांगं लक्ष्मीकान्तं कमलनयनं योगिभिर्ध्यानगम्यं वन्दे विष्णु भवभयहरणं सर्वलोकैकनाथं। या कुन्देन्दुतुषारहारधवला, या शुभ्रवस्त्रावृता, या वीणावरदण्डमण्डितकरा, या श्वेतपद्मासना, या ब्रह्माच्युतशंकरा प्रभृति देवैः सदा वंदिता, सा मां पातु सरस्वती भगवती निःशेषजाड्यापहा।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਸਿਆ, ਗਊਸ਼ਾਲਾ ਦਾ ਇੱਥੇ ਨੀਂਹ ਪੱਥਰ ਰੱਖਿਆ ਗਿਆ। ਏਕਤਾ ਲਹਿਰ ਤੇ ਤੁਹਾਨੂੰ ਖਬਰ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼ ਨਕੋਦਰ ਜੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼ ਨਕੋਦਰ।